ਵੜਿੰਗ ਸਾਹਿਬ, ਜਿਸ ਤਰੀਕੇ ਨਾਲ ਗੁੰਡਾਗਰਦੀ ਪਟਿਆਲੇ 'ਚ ਹੋ ਰਹੀ ਹੈ, ਕੱਲ ਇੱਕ ਮੀਡੀਆ ਕਰਮੀ ਨੂੰ ਬੁਰੀ ਤਰੀਕੇ ਨਾਲ ਕੁੱਟਿਆ ਗਿਆ ਅਹ ਕੇਬਲ ਮਾਫੀਆ ਦੁਆਰਾ, ਕਿਉਂਕਿ ਉਹ ਇਸ ਕਰਕੇ ਦਿਖਾ ਰਹੇ, ਨਸ਼ਰ ਕਰ ਰਹੇ ਸੀ ਖਬਰ ਕਿ ਕਿਸ ਤਰੀਕੇ ਨਾਲ ਕੇਬਲ ਦੀਆਂ ਤਾਰਾਂ ਕੱਟੀਆਂ ਜਾ ਰਹੀਆਂ, ਜਦਕਿ ਹਾਈ ਕੋਰਟ ਨੇ ਪਹਿਲਾਂ ਹੀ ਕਹਿਤਾ ਕਿ ਇਸ ਤਰੀਕੇ ਦਾ ਕੁਝ ਵੀ ਨਾ ਹੋਏ।
ਬਦਲਾਵ ਹੈ ਬ੍ਰਦਰ, ਇਹ ਬਦਲਾਵ ਦੇ ਅੰਦਰ ਇਸ ਤਰ੍ਹਾਂ ਹੀ ਹੋਏਗਾ। ਬਦਲਾਵ ਤੋਂ ਪਹਿਲਾਂ ਤਾਂ ਆਮ ਸਰਕਾਰਾਂ ਵਿੱਚ ਤਾਂ ਆਮ ਲੋਕ ਹੀ ਕੁੱਟੇ ਜਾਂਦੇ ਸੀ ਕਈ ਵਾਰੀ। ਹੁਣ ਇਹ ਹੋ ਗਿਆ ਕਿ ਹੁਣ ਉਹ ਮੀਡੀਆ ਨੂੰ ਵੀ ਉਹਨਾਂ ਨੇ ਗਲੋਂ ਫੜ ਲਿਆ। ਮੀਡੀਆ ਦੇ ਕੁਝ ਕਰਮੀ, ਕੁਝ ਮਾਲਕ ਮੈਨੂੰ ਜਾਣਦੇ ਨੇ, ਉਹਨਾਂ ਨੇ ਮੇਰੇ ਨਾਲ ਟੈਲੀਫੋਨ ਤੇ ਦੱਸਿਆ ਕਿ ਕੀ ਹਾਲਾਤ ਨੇ। ਕੋਈ ਇੱਕ ਅਗਰ ਖਬਰ ਸਰਕਾਰ ਦੇ ਖਿਲਾਫ ਕੋਈ ਛੋਟੀ ਮੋਟੀ ਚੱਲ ਜਾਏ ਤਾਂ ਤੁਰੰਤ ਸਰ ਉਹ ਸਾਨੂੰ ਧਮਕੀ ਵਾਲਾ ਫੋਨ ਆ ਜਾਂਦਾ ਹੈ ਕਿ ਆਹ ਖਬਰ ਕਿੱਦਾਂ ਚੱਲੀ ਹੈ। ਸੋ ਮੈਨੂੰ ਲੱਗਦਾ ਕਿ ਜਿਸ ਪ੍ਰਕਾਰ ਮੀਡਿਆ ਦੀ ਆਜ਼ਾਦੀ ਤੇ ਰੋਕ ਲਾ ਦਿੱਤੀ ਗਈ ਹੈ, ਗਲਾ ਘੁੱਟ ਦਿੱਤਾ ਗਿਆ ਹੈ, ਉਹ ਇਹ ਪਹਿਲੀ ਵਾਰੀ ਵੇਖਣ ਨੂੰ ਮਿਲਿਆ ਇਸ ਬਦਲਾਵ ਦੀ ਸਰਕਾਰ 'ਚ। ਔਰ ਮੈਂ ਇਹ ਵੀ ਕਹਿਣਾ ਚਾਹਾਂਗਾ ਮੀਡੀਆ ਕਰਮੀਆਂ ਨੂੰ ਕਿ ਜਿਹੜੇ ਲੋਕ ਕਰਵਾ ਰਹੇ ਨੇ, ਕੁਝ ਲੋਕ ਤੁਹਾਡੇ ਹੀ ਸਾਥੀ ਨੇ, ਜਿਹੜੇ ਪੈਸੇ ਦੀ ਆੜ ਦੇ ਵਿੱਚ ਔਰ ਸੱਤਾ ਸਰਕਾਰ ਦੀ ਆੜ ਦੇ ਵਿੱਚ ਅੰਨੇ ਹੋ ਕੇ ਆਪਦੇ ਸਾਥੀਆਂ ਤੇ ਹੀ ਅਤਿਆਚਾਰ ਕਰਾ ਰਹੇ ਨੇ। ਉਹਨਾਂ ਨੂੰ ਇਹ ਲੱਗਦਾ ਕਿ ਦੂਜੇ ਚੈਨਲਸ ਸਾਰੇ ਬੰਦ ਕਰਾ ਦਈਏ ਤੇ ਸਾਡਾ ਹੀ ਚੈਨਲ ਹੋਵੇ, ਜਿਨ੍ਹਾਂ ਨੇ ਮੋਟਰਸਾਈਕਲ ਤੋਂ ਆਪਦਾ ਸਫ਼ਰ ਤੈਅ ਕਰਕੇ ਵੱਡੀਆਂ ਵੱਡੀਆਂ ਕਾਰਾਂ ਤੱਕ ਦਾ ਕਰ ਲਿਆ ਹੈ। ਸੋ ਮੇਰੇ ਕਹਿਣ ਦਾ ਮਤਲਬ, ਇਹਨਾਂ ਲੋਕਾਂ ਤੇ ਵੀ ਤੁਹਾਨੂੰ ਸਾਰਿਆਂ ਨੂੰ ਨਜ਼ਰ ਬਣਾ ਕੇ ਰੱਖਣੀ ਚਾਹੀਦੀ ਹੈ ਔਰ ਸਰਕਾਰ ਬੇਹੱਦ ਧੱਕਾ ਕਰ ਰਹੀ ਹੈ, ਮੈਂ ਇਸ ਗੱਲ ਦੀ ਨਿੰਦਾ ਕਰਦਾ ਹਾਂ। ਇਸ ਤਰ੍ਹਾਂ ਮੀਡਿਆ ਦੀ ਆਜ਼ਾਦੀ ਦਾ ਤੁਸੀਂ ਕਰੋਗੇ ਤਾਂ ਤੁਹਾਨੂੰ ਖਮਿਆਜਾ ਭੁਗਤਣਾ ਪਏਗਾ। ਠੀਕ ਹੈ, ਸਰਕਾਰ ਹੈ, ਜ਼ੋਰ ਹੈ, ਤੁਹਾਡਾ ਕੰਮ ਚੱਲ ਰਿਹਾ ਹੈ, ਤੁਸੀਂ ਡਰਾ ਰਹੇ ਹੋ, ਤੁਸੀਂ ਕਹਿੰਦੇ ਹੋ ਅਸੀਂ ਐਡਵਰਟਾਈਜ਼ਮੈਂਟ ਨਹੀਂ ਦਿਆਂਗੇ, ਪਰ ਇਹ ਜ਼ਿਆਦਾ ਦੇਰ ਚੱਲਣਾ ਨਹੀਂ।
ਹਰਮੀਤ ਸਿੰਘ ਪਠਾਨ ਮਾਜਰਾ ਤੇ ਆਰੋਪ ਲੱਗ ਰਹੇ ਨੇ ਕਿ ਕੇਬਲ ਮਾਫੀਆ ਉਹ ਚਲਾ ਰਹੇ ਨੇ, ਉਹ ਜਿਹੜਾ ਹੈਗਾ ਗ੍ਰੈਂਡਸਟਾਰ ਕੰਪਨੀ
ਵੜਿੰਗ ਸਾਹਿਬ, ਜਿਵੇਂ ਐਕਸ਼ਨ ਲਿਆ ਸੀ ਤੁਸੀਂ,
ਆਰੋਪ ਕੀ ਲੱਗ ਰਹੇ ਯਾਰ, ਮੈਂ ਕਿਸੇ ਦਾ ਨਾਂ ਨਹੀਂ ਲੈਣਾ, ਚਲਾ ਹੀ ਰਹੇ ਹੋਣੇ
ਹੈ।
ਵੜਿੰਗ ਸਾਹਿਬ, ਜਿਵੇਂ
ਸਭ ਇਹ ਲੋਕ। ਮੈਂ ਸਮਝਦਾ ਕਿ ਜਿੰਨਾ ਲੋਕਾਂ ਨੂੰ ਲੱਗਦਾ ਸੀ ਇਹ ਬੜੇ ਆਮ ਆਦਮੀ ਦੀ ਪਾਰਟੀ ਹੈ ਤੇ ਆਮ ਆਦਮੀ ਨਾ ਇਹ ਗੱਡੀਆਂ ਲੈਣਗੇ, ਨਾ ਇਹ ਗਨਮੈਨ ਲੈਣਗੇ, ਨਾ ਇਹ ਕੋਠੀਆਂ ਲੈਣਗੇ, ਨਾ ਇਹ ਤਨਖਾਹਾਂ ਲੈਣਗੇ, ਪਰ ਕਮਾਲ ਦੇ ਜਲਵੇ ਇਹਨਾਂ ਨੇ। ਨਾ ਇਹ ਕਾਰੋਬਾਰ ਕਰਨਗੇ, ਇਹ ਤਾਂ ਵਿਚਾਰੇ ਸਾਈਕਲ ਤੇ ਆਇਆ ਕਰਨਗੇ, ਸਾਈਕਲ ਤੇ ਜਾਇਆ ਕਰਨਗੇ, ਸਾਡੇ ਘਰਾਂ 'ਚ ਆ ਕੇ ਇਹ ਬੈਠ ਕੇ ਰੋਟੀ ਖਾਇਆ ਕਰਨਗੇ। ਉਹ ਸਾਰਾ ਜਿਹੜਾ ਨਕਾਬ ਸੀਗਾ ਉਹ ਸਾਰਾ ਉਤਰ ਗਿਆ। ਜਨਤਾ ਨੂੰ ਅਸਲੀਅਤ ਆਮ ਆਦਮੀ ਪਾਰਟੀ ਦੇ ਇਹਨਾਂ ਐਮਐਲਏ ਸਾਹਿਬਾਨਾਂ ਦੀ ਚੰਗੇ ਤਰੀਕੇ ਨਾਲ ਪਤਾ ਲੱਗ ਗਈ।
ਵੜਿੰਗ ਇਸ ਲਈ ਕਰਕੇ ਕਿਤੇ ਨਾ
ਮੇਰੇ ਖਿਲਾਫ ਕੀ ਹੈ?
ਜਿਹੜੇ ਐਕਸ਼ਨ ਲਿਆ, ਜਿਵੇਂ ਤੁਸੀਂ ਦੋ ਬੰਦੇ ਸਸਪੈਂਡ ਕਰੇ, ਇਹ ਐਕਸ਼ਨ ਇਸੇ ਤਰ੍ਹਾਂ ਦਾ ਜਾਰੀ ਰਹੂਗਾ ਅੱਗੇ ਨੂੰ?
ਪਾਰਟੀ ਦੇ ਦੋ ਬੰਦਿਆਂ ਨੂੰ ਕੱਢਿਆ, ਸਸਪੈਂਡ ਕੀਤਾ, ਕਹਿੰਦੇ ਨਾਲ
ਸੌ ਪਰਸੈਂਟ ਇਨਡਿਸਪਲਿਨ ਕਰਨ ਵਾਲੇ ਤੇ ਐਕਸ਼ਨ ਜਾਰੀ ਰਹੂਗਾ। ਆਰਗੇਨਾਈਜੇਸ਼ਨਸ ਜਨਾਬ ਕਿੱਦਾਂ ਚੱਲੇਗੀ?
ਤੁਹਾਡਾ ਇੱਕ ਅਦਾਰਾ ਜਿਹੜਾ ਮੀਡੀਆ ਅਦਾਰਾ ਕਿੱਦਾਂ ਚੱਲੇਗਾ ਜੇ ਤੁਸੀਂ ਆਪਦੇ ਸੀਈਓ ਦੀ, ਜੇ ਤੁਸੀਂ ਆਪਦਾ ਜਿਹੜਾ ਚੀਫ ਤੁਹਾਡਾ ਉੱਥੇ ਰਿਪੋਰਟਰ ਤੁਸੀਂ ਬਹਾਉਣੇ ਹੋ, ਉਹਦੀ ਗੱਲ, ਐਡੀਟਰ, ਉਹਦੀ ਗੱਲ ਨਹੀਂ ਸੁਣੋਗੇ। ਤੁਸੀਂ ਕਹੋਗੇ ਨਹੀਂ ਜਨਾਬ, ਉਹਨਾਂ ਨੇ ਤੁਹਾਨੂੰ ਕਿਹਾ ਵੀ ਦੱਖਣ ਵੱਲ ਜਾਣਾ, ਤੁਸੀਂ ਕਿਹਾ ਨਹੀਂ ਦੱਖਣ ਨਹੀਂ ਜਾਣਾ, ਅੱਜ ਮੈਂ ਉੱਤਰ ਵੱਲ ਜਾਣਾ ਹੈ, ਤਾਂ ਕੰਮ ਤੁਹਾਡਾ ਚੈਨਲ ਵੀ ਫੇਲ ਹੋ ਜਾਏਗਾ। Same it's the system in party. ਅਗਰ ਕੋਈ ਫਾਲੋ ਅਪ ਨਹੀਂ ਕਰੇਗਾ ਤਾਂ ਨੈਚੁਰਲੀ ਉਹ ਇਨਡਿਸਪਲਿਨ ਹੈ ਤੇ ਇਨਡਿਸਪਲਿਨ ਦੀ ਕਾਰਵਾਈ ਉਹਦੇ ਤੇ ਬਣਦੀ ਹੋਏਗੀ।
ਵਾਰਿੰਗ ਸਾਹਿਬ।